ਪਛਾਵਲੇ ਜੀ ਬਾਜਵਾ ਸਾਹਿਬ ਆਏ ਸੀ ਕਿ ਕੋਰਾਲੀ ਸਚਪਾਲ ਦੇ ਸਾਹਮਣੇ ਕੀ ਗੱਲਬਾਤ ਹੋਈ ਹੈ ਦੇਖੋ ਬਾਜਵਾ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਜੋ ਕੋਰਾਲੀ ਦੇ ਵਿੱਚ ਤੁਹਾਡੇ ਵਰਕਰ ਹੈ ਉਹ ਤੁਹਾਨੂੰ ਮਿਲਣਾ ਤੇ ਦੇਖਣਾ ਚਾਹੁੰਦੇ ਆ ਉਹਨਾਂ ਨੇ ਕਿਹਾ ਵੀ ਮੈਂ ਜ਼ਰੂਰ ਰੁਕੂੰਗਾ ਅੱਜ ਤੇ ਸਵੇਰੇ ਆਂਦਿਆਂ ਤੇ ਮੈਨੂੰ 7 ਵਜੇ ਸਵੇਰੇ ਕਾਲ ਆਈ ਕਿ ਮੈਂ 9 ਵਜੇ ਨਿਕਲ ਰਿਹਾ ਤੁਸੀਂ ਉੱਥੇ ਆ ਜਾਓ ਕਿ ਥੋੜਾ ਜਿਹਾ ਮੈਂ ਜਲਦੀ ਜਾਊਂਗਾ ਪਰ ਜਿਹੜੇ ਤੁਹਾਡੇ ਵਰਕਰ ਹਨ ਉਹਨਾਂ ਨੂੰ ਲਿਆਓ ਸੋ ਅੱਜ ਅਸੀਂ ਵਰਕਰਾਂ ਨੇ ਮਿਲ ਕੇ ਕਰਾਲੀ ਦੇ ਲਈ ਔਰ ਹਸਪੀਟਲ ਦੇ ਲਈ ਕਈ ਮੁੱਦਿਆਂ ਤੇ ਉਹਨਾਂ ਨਾਲ ਚਰਚਾ ਵੀ ਕੀਤੀ ਸੋ ਉਹਨਾਂ ਨੇ ਕਿਹਾ ਕਿ ਜੋ ਹਸਪੀਟਲ ਦੀ ਗੱਲ ਹੈ ਮੈਂ ਜਲਦ 2-4 ਦਿਨਾਂ 5 ਦਿਨਾਂ ਦੇ ਵਿੱਚ ਵਿੱਚ ਹਸਪੀਟਲ ਦੇ ਵਿੱਚ ਵਿਜ਼ਿਟ ਕਰੂੰਗਾ ਵੀ ਚਾਹੇ ਉਹ ਅਸੀਂ ਗੱਲ ਦੱਸੀ ਕਿ ਐਂਬੂਲੈਂਸਾਂ ਦੇ ਬੁਰਾ ਹਾਲ ਹੈ ਤਿੰਨ ਐਂਬੂਲੈਂਸਾਂ ਦੇ ਵਿੱਚ ਇੱਕ ਡਰਾਈਵਰ ਵੀ ਨਹੀਂ ਹੈ ਇੱਥੇ ਹਸਪੀਟਲ ਦੇ ਵਿੱਚ ਅੱਜ ਤੋਬਾ ਬਣਿਆ ਹੋਇਆ ਔਰ ਇਹਦੇ ਨਾਲ ਲੋਕਾਂ ਨੂੰ ਇਲਾਜ ਤਾਂ ਕੀ ਮਿਲਣਾ ਔਰ ਇਹ ਕਿ ਬਿਮਾਰ ਹੋਲੇ ਇਸ ਤਰੀਕੇ ਨਾਲ ਅੱਜ ਬਾਜਵਾ ਸਾਹਿਬ ਨੂੰ ਅਸੀਂ ਕਰਾਲੀ ਦੇ ਹਾਲਾਤਾਂ ਬਾਰੇ ਜਾਣੂ ਕਰਾਇਆ 6 ਮਹੀਨੇ ਤੋਂ ਲਗਾਤਾਰ ਇੱਕ ਐਂਬੂਲੈਂਸ ਖਰਾਬ ਪਈ ਹੈ ਦੇਖੋ ਇਹਦੇ ਵਾਸਤੇ ਅਸੀਂ ਬਾਜਵਾ ਸਾਹਿਬ ਨੂੰ ਹੁਣ ਚਰਚਾ ਕਰੀਏ 5-7 ਦਿਨ ਦੇ ਵਿੱਚ ਉਹ ਜ਼ਰੂਰ ਆਉਣਗੇ ਤੇ ਜੇ ਇਸ ਤਰ੍ਹਾਂ ਦੇ ਹਾਲਾਤ ਹੋਏ ਤਾਂ ਅਸੀਂ ਇਸ ਐਂਬੂਲੈਂਸ ਨੂੰ ਜਦ ਤੱਕ ਨਵੇਂ ਨਹੀਂ ਆਉਂਦੀ ਅਸੀਂ ਖੁਦ ਧਰਨਾ ਮਾਰਾਂਗੇ ਬਾਜਵਾ ਸਾਹਿਬ ਨੂੰ ਗਏ ਹੜ੍ਹਾਂ ਨੂੰ ਲੈ ਕੇ ਕਾਫੀ ਜਿਹੜੀ ਸਥਿਤੀ ਗੰਭੀਰ ਹੋਈ ਹੈ ਪੰਜਾਬ ਦੇ ਵਿੱਚ ਗੱਲ ਕਰੀਏ ਕਾਫੀ ਜਿਹੜੇ ਇਲਾਕੇ ਆ ਉਹ ਡੁੱਬੇ ਹੋਏ ਆ ਪਾਣੀ ਦੇ ਵਿੱਚ ਕੋ ਪੰਜਾਬ ਦੇ ਵਿੱਚ ਸੀਐਮ ਸਾਹਿਬ ਦਾ ਕੱਲ ਇੱਕ ਟਵੀਟ ਆਇਆ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 30 ਤਰੀਕ ਤੱਕ ਸਕੂਲ ਬੰਦ ਹੈ ਜੀ ਜਦ ਇਸ ਤਰ੍ਹਾਂ ਦਾ ਟਵੀਟ ਕਰਦੇ ਹੈਗੇ ਆ ਕਮਲ ਨਾਡੂ ਦੇ ਵਿੱਚ ਬੈਠ ਕੇ ਟਵੀਟ ਕਰ ਰਹੇ ਆ ਜਦ ਉਹਨਾਂ ਨੂੰ ਪਤਾ ਪੰਜਾਬ ਦਾ ਮਾਹੌਲ ਇੰਨਾ ਖਰਾਬ ਆ ਹੜ੍ਹਾਂ ਨਾਲ ਲੋਕ ਮਰ ਰਹੇ ਆ ਡੰਗਰ ਲੋਕਾਂ ਦੇ ਮਰ ਰਹੇ ਆ ਸੋ ਅੱਜ ਉਹ ਟਾਮਿਲਨਾਡੂ ਦੇ ਵਿੱਚ ਬੈਠੇ ਆ ਨਾ ਕਿ ਮੁਰਲੀ ਸਹਾਇਤਾ ਦੇਣ ਲਈ ਮੈਂ ਪਰਸੋਂ ਜੈੰਤੀ ਦੇ ਵੀ ਪਿੰਡ ਦੇ ਵਿੱਚ ਗਿਆ ਜਿਹਦੇ ਵਿੱਚ ਰੋੜ ਨੂੰ ਪਾੜ ਪੈ ਗਿਆ ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ કરી ਵੀ ਤੁਸੀਂ ਇੱਥੇ ਇਹਨਾਂ ਨੂੰ ਮੁਰਲੀ ਸਹਾਇਤਾ ਦਿਓ ਲੇਕਿਨ ਉੱਥੇ ਵੀ ਅਜੇ ਤੱਕ ਮੁਰਲੀ ਸਹਾਇਤਾ ਨਹੀਂ ਮਿਲੀ ਜਦ ਤੱਕ ਸਾਡਾ ਮੁਖੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਰਹਿ ਕੇ ਸਹੀ ਡਾਇਰੈਕਸ਼ਨ ਨਹੀਂ ਦਿੰਦਾ ਤਾਂ ਮੈਨੂੰ ਲੱਗਦਾ ਵੀ ਆਫੀਸਰ ਜਿਹੜੇ ਹੈਗੇ ਆ ਉਹ ਇਸ ਤਰੀਕੇ ਤੇ ਕੋਈ ਕੰਮ ਨਹੀਂ ਕਰੋਗੇ ਔਰ ਲੋਕ ਮਰੂਗੇ ਲੋਕ ਮਰ ਰਹੇ ਆ ਲੋਕ ਪਸਤਾ ਰਹੇ ਆ ਕਿ ਜਿਹੜੀ ਆਮ ਆਦਮੀ ਦੀ ਸਰਕਾਰ ਬਣਾਈ ਹੈ ਅਸੀਂ ਆਪਣੇ ਪੈਰਾਂ ਤੇ ਕੁਹਾੜਾ ਮਾਰਿਆ ਚਵਲੋ ਸਾਹਿਬ ਹਲਕਾ ਖੜੜੀ ਜਿਹਨੇ ਕਾਫੀ ਮਸ਼ਹੂਰ ਹੈ ਸੜਕਾਂ ਨੂੰ ਲੈ ਕੇ ਮੀਂਹਸ ਤੱਕ ਜਿਹੜੇ ਬਣ ਰਹੇ ਆ ਫੇਸਬੁੱਕ ਦੇ ਉੱਤੇ ਕਾਫੀ ਜਿਹੜਾ ਕਹਿੰਦੇ ਇੱਕ ਤਰ੍ਹਾਂ ਦਾ ਮਜ਼ਾਕ ਕਰਵਾਇਆ ਜਾ ਰਿਹਾ ਦੇਖੋ ਹਲਕਾ ਖੜਦਿਆ ਸੜਕਾਂ ਤਾਂ ਸਾਰੀ ਦੁਨੀਆ ਨੂੰ ਪਤਾ ਤੁਹਾਨੂੰ ਪ੍ਰਿੰਟ মিডিਆ ਨੂੰ ਪਤਾ ਕਿ ਬੁਰਾ ਹਾਲ ਹੈ ਖੜੜੀ ਦੀ ਸੜਕਾਂ ਦਾ ਔਰ ਗਲੀਆਂ ਦਾ ਔਰ ਸੀਵਰੇਜਾਂ ਦਾ لیکن ਜੇ ਤੁਸੀਂ ਗੱਲ ਕਰੋ तमाम پنجاب ਦਾ یہی ਬੁਰਾ ਹਾਲ ਹੈ ਜਦੋਂ ਦੀ ਸਰਕਾਰ ਆਈ ਇਹਨਾਂ ਨੇ ਕੋਈ ਡਵੈਲਪਮੈਂਟ ਕੀਤੀ ਨਹੀਂ ਸਵਾਏ ਦੁਸ਼ਮਣੀ ਕਦਮ ਤੇ ਬਿਨਾ ਸੋ ਇਸ ਕਰਕੇ ਅਸੀਂ ਕਹਿ ਰਹੇ ਹਾਂ ਸੀਐਮ ਸਾਹਿਬ ਹੁਣ ਤੁਸੀਂ ਕੁੰਭ ਕਰਨ ਦੀ ਨੀਂਦ ਛੁੱਟੋ ਕਿਉਂਕਿ ਸਾਡੀ ਵਿਧਾਇਕਾ ਤਾਂ ਸਾਡੀ ਭੈਣ ਤੱਕ ਦੇ ਪਹੁੰਚਦੀ ਨਹੀਂ ਇਹ ਜਿਹੇ ਇਲਾਕੇ 'ਚ ਉਹ ਤਾਂ ਇੱਥੇ ਪਹੁੰਚਦੇ ਜਿੱਥੇ ਉਹਨਾਂ ਨੂੰ ਬਾਵਾ ਮਿਲਲੇ ਹੋਵੇ ਜਾਂ 10-15 ਬੰਦੇ ਉਹਨਾਂ ਦੇ ਆਪਣੇ ਹੋਣ ਆ ਕੱਲ ਤੁਸੀਂ ਦੇਖਿਆ ਹੋਣਾ ਕਿ ਇਹਨਾਂ ਨੇ ਝਾੜੂ ਦੇ ਵਿੱਚ ਕੁਝ ਬੰਦੇ ਜੁਆਇਨ ਕਰਾਏ ਆ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੁਆਇਨਿੰਗ ਜਿੰਨੀ ਮਰਜ਼ੀ ਕਰਾ ਲਓ ਪਰ ਤੁਹਾਡਾ ਪੀਪਾ ਖਾਲੀ ਨਿਕਲਣਾ ਹੁਣ